ਬਾਪ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਸ ਨੂੰ ਕਦੇ ਫ਼ਖਰੇ ਕੌਮ ਦੇ ਨਾਲ ਨਿਵਾਜਿਆ ਗਿਆ ਸੀ, ਅੱਜ ਉਸ ਦਾ ਪੁੱਤਰ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਫ਼ਖਰੇ ਕੌਮ, ਜਿਸ ਉੱਤੇ ਕੌਮ ਫ਼ਖਰ ਕਰਦੀ ਹੋਵੇ, ਰੱਬ ਜਾਣਦਾ ਜਾਂ ਇਹਨਾਂ ਦੇ ਸਮਰਥਕ ਜਾਣਦੇ ਨੇ ਕਿ ਭਾਈ ਕਿਹੜੇ ਅਜਿਹੇ ਕੰਮ ਕੀਤੇ ਸੀ ਜਿਸ ਕਰਕੇ ਸਾਰੀ ਕੌਮ ਪ੍ਰਕਾਸ਼ ਸਿੰਘ ਬਾਦਲ ਉੱਤੇ ਫ਼ਖਰ ਕਰਦੀ ਹੋਵੇ। ਤੇ ਅੱਜ ਦਾ ਦਿਨ ਪੰਜਾਬ ਦੀ ਸਿਆਸਤ ਦੇ ਲਈ ਤੇ ਅਕਾਲੀ ਦਲ ਦੇ ਲਈ ਬਹੁਤ ਵੱਡਾ ਦਿਨ ਆ, ਜਦੋਂ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਨੇ 22 ਮਿੰਟ ਲੰਬੀ ਚੱਲੀ ਮੀਟਿੰਗ ਦੇ ਵਿੱਚ ਇਹ ਗੱਲ ਆਖੀ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਕੁਝ ਅਜਿਹੀਆਂ ਗਲਤੀਆਂ ਤੇ ਗੁਨਾਹ ਕੀਤੇ ਨੇ ਜਿਸ ਨਾਲ ਸਿੱਖ ਪੰਥ ਨੂੰ ਢਾਹ ਲੱਗੀ ਹੈ, ਜਿਸ ਕਰਕੇ ਇਹਨਾਂ ਨੂੰ ਤਨਖਾਹੀਆ ਕਰਾਰ ਐਲਾਨ ਦਿੱਤਾ ਗਿਆ। ਅਜੇ ਕੋਈ ਨਿਰਧਾਰਿਤ ਸਮਾਂ ਨਹੀਂ ਦਿੱਤਾ ਕਿ ਕਦੋਂ ਇਹ ਅਕਾਲ ਤਖਤ ਸਾਹਿਬ ਸਨਮੁਖ ਹੋ ਕੇ ਆਪਣੀ ਗਲਤੀ ਦੀ ਮਾਫੀ ਮੰਗਣਗੇ, ਗਲਤੀ ਵੀ ਨਹੀਂ, ਗੁਨਾਹਾਂ ਦੀ ਮਾਫੀ ਮੰਗਣਗੇ ਤੇ ਖਿਮਾ ਜਾਚਨਾ ਕਰਨਗੇ। ਪਰ ਉਹਨਾਂ ਦਾ ਬਿਆਨ ਆਇਆ ਹੈ ਕਿ ਜੋ ਵੀ ਫੈਸਲਾ ਅਕਾਲ ਤਖਤ ਸਾਹਿਬ ਤੋਂ ਆਇਆ ਆ, ਉਹ ਸਿਰ ਮੱਥੇ ਆ, ਕੋਈ ਵੀ ਕਿੰਤੂ ਪਰੰਤੂ ਮੈਂ ਨਹੀਂ ਕਰਦਾ ਤੇ ਮੈਂ ਜਲਦੀ ਸਨਮੁਖ ਹੋ ਕੇ ਅਕਾਲ ਤਖਤ ਸਾਹਿਬ ਤੇ ਖਿਮਾ ਦੀ ਜਾਚਨਾ ਕਰਾਂਗਾ। ਨਾਲ ਦੀ ਨਾਲ ਹੀ ਕੱਲ੍ਹ ਜਿਹੜੇ ਕਾਰਜਕਾਰੀ ਪ੍ਰਧਾਨ ਬਣਾ ਦਿੱਤੇ ਗਏ ਬਲਵਿੰਦਰ ਸਿੰਘ ਭੂੰਦੜ ਹੋਣੀਂ, ਉਹਨਾਂ ਨੇ ਵੀ ਕਿਹਾ ਕਿ ਕੋਈ ਵੀ ਕਿੰਤੂ ਪਰੰਤੂ ਨਹੀਂ। ਦਲਜੀਤ ਸਿੰਘ ਚੀਮਾ ਹੋਣਾਂ ਦਾ ਵੀ ਇਹੋ ਹੀ ਬਿਆਨ ਕਿ ਭਾਈ ਕਿਸੇ ਵੀ ਤਰ੍ਹਾਂ ਦਾ ਕੋਈ ਕਿੰਤੂ ਪਰੰਤੂ ਨਹੀਂ, ਕਿੰਤੂ ਪਰੰਤੂ ਕਰਨ ਵਾਲਾ ਹੈ ਵੀ ਨਹੀਂ। ਜਿਹੜੇ ਕੰਮ ਤੁਹਾਡੀ ਸਰਕਾਰਾਂ ਦੇ ਕਾਰਜਕਾਲ ਵੇਲੇ ਹੋਏ, ਉਹਨਾਂ ਗੁਨਾਹਾਂ ਦੀ ਸਿਰਫ ਸਿੱਖ ਸੰਗਤ ਕੋਲੋਂ ਹੱਥ ਜੋੜ ਕੇ ਮਾਫੀ ਮੰਗੀ ਜਾ ਸਕਦੀ ਹੈ। ਨਾਲ ਦੀ ਨਾਲ ਹੀ ਬਾਗੀ ਧੜਾ, ਜਿਸ ਨੇ ਆਪਣੇ ਤਾਂ ਗੁਨਾਹਾਂ ਦੀ ਮਾਫੀ ਮੰਗੀ ਸੀ, ਨਾਲ ਦੀ ਨਾਲ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਵੀ ਸ਼ਿਕਾਇਤ ਕੀਤੀ ਸੀ, ਉਹਨਾਂ ਨੂੰ ਵੀ 15 ਦਿਨਾਂ ਦਾ ਸਮਾਂ ਦਿੱਤਾ ਹੈ ਅਕਾਲ ਤਖਤ ਸਾਹਿਬ ਨੇ ਕਿ ਆਪਣਾ ਸਪਸ਼ਟੀਕਰਨ ਦਿਓ। ਹੁਣ ਉਸ ਸਮੇਂ ਦੇ ਵਿੱਚ ਜਿੰਨੇ ਵੀ ਕੈਬਨਿਟ ਮੰਤਰੀ ਸੀ 2007 ਤੋਂ ਲੈ ਕੇ 2017 ਤੱਕ, ਉਹਨਾਂ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਨੇ 15 ਦਿਨ ਦਾ ਸਮਾਂ ਦਿੱਤਾ ਹੈ ਆਪਣਾ ਸਪਸ਼ਟੀਕਰਨ ਦੇਣ ਦਾ। ਤਨਖਾਹੀਆ ਸ਼ਬਦ ਅਸਲ ਦੇ ਵਿੱਚ ਹੁੰਦਾ ਕੀ ਆ? ਤਨਖਾਹੀਆ ਸ਼ਬਦ ਤੋਂ ਮਤਲਬ ਆ ਕਿ ਧਰਮ ਤੋਂ ਛੇਕ ਦੇਣਾ। ਕੋਈ ਵੀ ਅਜਿਹਾ ਕੰਮ ਜਿਹੜਾ ਸਿੱਖ ਰਹਿਤ ਮਰਿਆਦਾ ਤੋਂ ਉਲਟ ਹੋਵੇ ਜਾਂ ਜਿਸ ਨਾਲ ਸਿੱਖ ਪੰਥ ਨੂੰ ਢਾਹ ਲੱਗਦੀ ਹੋਵੇ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਕਾਰਜਕਾਲ ਵੇਲੇ ਕਈ ਗੁਨਾਹ ਸੀ। ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ, ਸਿਰਸਾ ਸਾਧ ਨੂੰ ਮਾਫੀ ਦੇ ਦੇਣਾ, ਕੋਟਕਪੂਰਾ ਤੇ ਬਰਗਾੜੀ ਗੋਲੀਕਾਂਡ ਜਿਸ ਵਿੱਚ ਸਿੱਖ ਜਿਹੜੇ ਸੀ ਸ਼ਹੀਦ ਹੋਏ, ਇਸ ਤਰ੍ਹਾਂ ਦੇ ਗੁਨਾਹ ਸੀ। ਇਸ ਕਰਕੇ ਜਿਹੜਾ ਆ ਇਹਨਾਂ ਨੂੰ ਧਰਮ ਤੋਂ ਛੇਕਿਆ ਗਿਆ ਆ। ਹੁਣ ਜਦੋਂ ਧਰਮ ਤੋਂ ਛੇਕ ਦਿੱਤਾ ਜਾਂਦਾ ਹੈ ਤਾਂ ਜਿੰਨਾ ਚਿਰ ਇਸ ਉੱਤੇ ਕੋਈ ਵੀ ਫੈਸਲਾ ਨਹੀਂ ਆਉਂਦਾ, ਓਨਾ ਚਿਰ ਕੋਈ ਵੀ ਸਿੱਖ ਇਹਨਾਂ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਕੋਈ ਸਬੰਧ ਨਹੀਂ ਰੱਖੇਗਾ। ਹੁਣ ਇਹ ਵੇਖਣਾ ਹੋਵੇਗਾ ਕਿ ਇਹਨਾਂ ਦੇ ਸਮਰਥਕ ਜਿਹੜੇ ਆ ਉਹ ਅਕਾਲ ਤਖਤ ਸਾਹਿਬ ਦੇ ਇਸ ਫੈਸਲੇ ਨੂੰ ਕਿਵੇਂ ਲੈਂਦੇ ਨੇ। ਇਸ ਸਜ਼ਾ ਦੀ ਮਾਫੀ ਕੀ ਆ? ਜਾਂ ਤਾਂ ਪੰਜ ਅਖੰਡ ਪਾਠ ਸਾਹਿਬ ਕਰਵਾਓ, ਜਾਂ ਲੰਗਰਾਂ ਦੇ ਵਿੱਚ ਜੂਠੇ ਭਾਂਡਿਆਂ ਦੀ ਜਿਹੜੀ ਉਹ ਸੇਵਾ ਕਰੋ, ਜਾਂ ਸੰਗਤਾਂ ਦੇ ਜੋੜੇ ਝਾੜਨ ਦੀ ਸੇਵਾ ਲੱਗਦੀ ਆ, ਜਾਂ ਗੁਰਬਾਣੀ ਦਾ ਪਾਠ ਕਰੋ, ਗੁਰਬਾਣੀ ਦੇ ਨਿਤਨੇਮ ਕਰੋ, ਜਾਂ ਫਿਰ ਦਰਬਾਰ ਸਾਹਿਬ ਦੀ ਪਰਿਕਰਮਾ ਦੀ ਸਫਾਈ ਕਰੋ। ਬਾਕੀ ਮੁੱਕਦੀ ਗੱਲ ਭਾਈ ਇਹ ਆ ਕਿ ਜਿਹੜੇ ਬੇੜੀ ਦਾ ਮਲਾਹ ਮਾੜਾ ਹੋਵੇ ਨਾ, ਤੇ ਬੇੜੀ ਭਾਵੇਂ ਜਿੰਨੀ ਮਰਜ਼ੀ ਵੀ ਤਗੜੀ ਤੇ ਮਜ਼ਬੂਤ ਹੋਵੇ, ਬੇੜੀ ਡੋਬ ਦਿੰਦਾ। ਉਸੇ ਤਰ੍ਹਾਂ ਜਿਹੜੀਆਂ ਪਾਰਟੀਆਂ ਦੇ ਸਲਾਹਕਾਰ ਮਾੜੇ ਹੋਣ, ਉਹ ਪਾਰਟੀਆਂ ਡੁੱਬ ਜਾਂਦੀਆਂ ਨੇ। ਇੱਥੇ ਗੱਲ ਇਹ ਨਹੀਂ ਕਿ ਪਾਰਟੀ ਦੇ ਸਲਾਹਕਾਰ ਮਾੜੇ ਸੀ, ਇੱਥੇ ਗੱਲ ਇਹ ਹੈ ਕਿ ਭਾਈ ਇੱਥੇ ਗੁਰੂ ਸਾਹਿਬ ਦੀ ਕਲਾ ਵਰਤੀ। ਸ਼ਾਇਦ ਇਹਨਾਂ ਦੇ ਵਿੱਚੋਂ ਹੀ ਕਿਸੇ ਮੈਂਬਰ ਦੀ ਅਰਦਾਸ ਸੱਚੀ ਹੋ ਗਈ, ਜਿਹੜੇ ਕਹਿੰਦੇ ਸੀ ਕਿ ਜਿਨ੍ਹਾਂ ਦਾ ਬੇਅਦਬੀਆਂ ਦੇ ਵਿੱਚ ਹੱਥ ਹੋਵੇ ਉਹਨਾਂ ਦਾ ਕੱਖ ਨਾ। ਜਾਂ ਫਿਰ ਉਸ ਪਿੰਡ ਦੇ ਵਿੱਚ ਹੁੰਦੀ ਅਰਦਾਸ ਪ੍ਰਵਾਨ ਕਰ ਲਈ ਜਿੱਥੋਂ ਮਹਾਰਾਜ ਸਾਹਿਬ ਦਾ ਸਰੂਪ ਚੁੱਕਿਆ ਗਿਆ ਸੀ, ਤਾਂ ਉਸ ਦਿਨ ਤੋਂ ਉਸ ਪਿੰਡ ਵਿੱਚ ਰੋਜ਼ ਇਹ ਅਰਦਾਸ ਦੇ ਵਿੱਚ ਪੰਕਤੀ ਸ਼ਾਮਲ ਕੀਤੀ ਸੀ ਕਿ ਮਹਾਰਾਜ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾ ਦਿਓ। ਹੁਣ ਅਕਾਲੀ ਦਲ ਦੇ ਵਿੱਚ ਕਿਹੜੀ ਹਲਚਲ ਹੋਵੇਗੀ ਜਾਂ ਸਮਾਂ ਕਿਸ ਕਰਵਟ ਬੈਠੇਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ।